ਦਿੱਲੀ ਮੈਟਰੋ ਦੇ ਵਿੱਚ ਯਾਤਰੀਆਂ ਲਈ ਹੁਣ ਨਵੇਂ ਨਿਯਮ ਲਾਗੂ ਹੋ ਚੁੱਕੇ ਨੇ। ਦਿੱਲੀ ਮੈਟਰੋ ਰੇਲ ਕਾਰਪੋਰੇਸ਼ਨ ਯਾਨੀ ਕਿ DMRC ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਹੁਣ ਮੈਟਰੋ ਦੇ ਅੰਦਰ ਸੋਸ਼ਲ ਮੀਡੀਆ ਲਈ ਵੀਡੀਓ ਬਣਾਉਣਾ ਇਸ ਦੀ ਮਨਾਹੀ ਹੋਵੇਗੀ। 14 ਸਤੰਬਰ ਤੋਂ ਇਹ ਨਿਯਮ ਪੂਰੇ ਮੈਟਰੋ ਨੈਟਵਰਕ ਦੇ ਵਿੱਚ ਲਾਗੂ ਹੋ ਚੁੱਕਿਆ ਹੈ। ਜਾਣਕਾਰੀ ਦੇ ਅਨੁਸਾਰ ਅਕਸਰ ਮੈਟਰੋ ਕੋਚਾਂ ਦੇ ਵਿੱਚ ਯਾਤਰੀਆਂ ਵੱਲੋਂ ਡਾਂਸ ਵੀਡੀਓ ਜਾਂ ਫਿਰ ਰੀਲਾਂ ਬਣਾਉਣ ਦੇ ਮਾਮਲੇ ਸਾਹਮਣੇ ਆ ਰਹੇ ਸੀ। ਇਸ ਕਾਰਨ ਹੋਰ ਯਾਤਰੀਆਂ ਨੂੰ ਪਰੇਸ਼ਾਨੀ ਹੁੰਦੀ ਸੀ ਅਤੇ ਸੁਰੱਖਿਆ ਉੱਤੇ ਵੀ ਸਵਾਲ ਖੜ੍ਹੇ ਹੁੰਦੇ ਸੀ। ਹੁਣ ਨਵੇਂ ਨਿਯਮ ਦੇ ਤਹਿਤ ਜੇ ਕੋਈ ਯਾਤਰੀ ਮੈਟਰੋ ਅੰਦਰ ਰੀਲ ਜਾਂ ਫਿਰ ਹੋਰ ਕਿਸੇ ਤਰ੍ਹਾਂ ਦਾ ਕੰਟੈਂਟ ਸ਼ੂਟ ਕਰਦਾ ਹੋਇਆ ਫੜਿਆ ਗਿਆ, ਤਾਂ ਉਸ ਉੱਤੇ ਜੁਰਮਾਨਾ ਲਗਾਇਆ ਜਾਵੇਗਾ। DMRC ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਮੈਟਰੋ ਨੂੰ ਸਿਰਫ ਆਵਾਜਾਈ ਲਈ ਹੀ ਵਰਤਣ ਅਤੇ ਬਾਕੀ ਯਾਤਰੀਆਂ ਦੀ ਸੁਵਿਧਾ ਦਾ ਵੀ ਖਿਆਲ ਰੱਖਣ। ਇਸ ਨਵੇਂ ਫੈਸਲੇ ਨਾਲ ਉਮੀਦ ਜਤਾਈ ਜਾ ਰਹੀ ਹੈ ਕਿ ਮੈਟਰੋ ਵਿੱਚ ਅਣਚਾਹੀ ਭੀੜ ਅਤੇ ਗਲਤ ਕੰਟੈਂਟ ਸ਼ੂਟ ਕਰਨ ਵਾਲੇ ਮਾਮਲਿਆਂ ਵਿੱਚ ਹੁਣ ਕਮੀ ਆਵੇਗੀ। ਦਿੱਲੀ ਮੈਟਰੋ ਦੇ ਵਿੱਚ ਯਾਤਰੀਆਂ ਲਈ ਹੁਣ ਨਵੇਂ ਨਿਯਮ ਲਾਗੂ ਹੋ ਚੁੱਕੇ ਨੇ। ਦਿੱਲੀ ਮੈਟਰੋ ਰੇਲ ਕਾਰਪੋਰੇਸ਼ਨ ਯਾਨੀ ਕਿ DMRC ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਹੁਣ ਮੈਟਰੋ ਦੇ ਅੰਦਰ ਸੋਸ਼ਲ ਮੀਡੀਆ ਲਈ ਵੀਡੀਓ ਬਣਾਉਣਾ ਇਸ ਦੀ ਮਨਾਹੀ ਹੋਵੇਗੀ। 14 ਸਤੰਬਰ ਤੋਂ ਇਹ ਨਿਯਮ ਪੂਰੇ ਮੈਟਰੋ ਨੈਟਵਰਕ ਦੇ ਵਿੱਚ ਲਾਗੂ ਹੋ ਚੁੱਕਿਆ ਹੈ। ਜਾਣਕਾਰੀ ਦੇ ਅਨੁਸਾਰ ਅਕਸਰ ਮੈਟਰੋ ਕੋਚਾਂ ਦੇ ਵਿੱਚ ਯਾਤਰੀਆਂ ਵੱਲੋਂ ਡਾਂਸ ਵੀਡੀਓ ਜਾਂ ਫਿਰ ਰੀਲਾਂ ਬਣਾਉਣ ਦੇ ਮਾਮਲੇ ਸਾਹਮਣੇ ਆ ਰਹੇ ਸੀ। ਇਸ ਕਾਰਨ ਹੋਰ ਯਾਤਰੀਆਂ ਨੂੰ ਪਰੇਸ਼ਾਨੀ ਹੁੰਦੀ ਸੀ ਅਤੇ ਸੁਰੱਖਿਆ ਉੱਤੇ ਵੀ ਸਵਾਲ ਖੜ੍ਹੇ ਹੁੰਦੇ ਸੀ। ਹੁਣ ਨਵੇਂ ਨਿਯਮ ਦੇ ਤਹਿਤ ਜੇ ਕੋਈ ਯਾਤਰੀ ਮੈਟਰੋ ਅੰਦਰ ਰੀਲ ਜਾਂ ਫਿਰ ਹੋਰ ਕਿਸੇ ਤਰ੍ਹਾਂ ਦਾ ਕੰਟੈਂਟ ਸ਼ੂਟ ਕਰਦਾ ਹੋਇਆ ਫੜਿਆ ਗਿਆ, ਤਾਂ ਉਸ ਉੱਤੇ ਜੁਰਮਾਨਾ ਲਗਾਇਆ ਜਾਵੇਗਾ। DMRC ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਮੈਟਰੋ ਨੂੰ ਸਿਰਫ ਆਵਾਜਾਈ ਲਈ ਹੀ ਵਰਤਣ ਅਤੇ ਬਾਕੀ ਯਾਤਰੀਆਂ ਦੀ ਸੁਵਿਧਾ ਦਾ ਵੀ ਖਿਆਲ ਰੱਖਣ। ਇਸ ਨਵੇਂ ਫੈਸਲੇ ਨਾਲ ਉਮੀਦ ਜਤਾਈ ਜਾ ਰਹੀ ਹੈ ਕਿ ਮੈਟਰੋ ਵਿੱਚ ਅਣਚਾਹੀ ਭੀੜ ਅਤੇ ਗਲਤ ਕੰਟੈਂਟ ਸ਼ੂਟ ਕਰਨ ਵਾਲੇ ਮਾਮਲਿਆਂ ਵਿੱਚ ਹੁਣ ਕਮੀ ਆਵੇਗੀ। ਦਿੱਲੀ ਮੈਟਰੋ ਦੇ ਵਿੱਚ ਯਾਤਰੀਆਂ ਲਈ ਹੁਣ ਨਵੇਂ ਨਿਯਮ ਲਾਗੂ ਹੋ ਚੁੱਕੇ ਨੇ। ਦਿੱਲੀ ਮੈਟਰੋ ਰੇਲ ਕਾਰਪੋਰੇਸ਼ਨ ਯਾਨੀ ਕਿ DMRC ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਹੁਣ ਮੈਟਰੋ ਦੇ ਅੰਦਰ ਸੋਸ਼ਲ ਮੀਡੀਆ ਲਈ ਵੀਡੀਓ ਬਣਾਉਣਾ ਇਸ ਦੀ ਮਨਾਹੀ ਹੋਵੇਗੀ। 14 ਸਤੰਬਰ ਤੋਂ ਇਹ ਨਿਯਮ ਪੂਰੇ ਮੈਟਰੋ ਨੈਟਵਰਕ ਦੇ ਵਿੱਚ ਲਾਗੂ ਹੋ ਚੁੱਕਿਆ ਹੈ। ਜਾਣਕਾਰੀ ਦੇ ਅਨੁਸਾਰ ਅਕਸਰ ਮੈਟਰੋ ਕੋਚਾਂ ਦੇ ਵਿੱਚ ਯਾਤਰੀਆਂ ਵੱਲੋਂ ਡਾਂਸ ਵੀਡੀਓ ਜਾਂ ਫਿਰ ਰੀਲਾਂ ਬਣਾਉਣ ਦੇ ਮਾਮਲੇ ਸਾਹਮਣੇ ਆ ਰਹੇ ਸੀ। ਇਸ ਕਾਰਨ ਹੋਰ ਯਾਤਰੀਆਂ ਨੂੰ ਪਰੇਸ਼ਾਨੀ ਹੁੰਦੀ ਸੀ ਅਤੇ ਸੁਰੱਖਿਆ ਉੱਤੇ ਵੀ ਸਵਾਲ ਖੜ੍ਹੇ ਹੁੰਦੇ ਸੀ। ਹੁਣ ਨਵੇਂ ਨਿਯਮ ਦੇ ਤਹਿਤ ਜੇ ਕੋਈ ਯਾਤਰੀ ਮੈਟਰੋ ਅੰਦਰ ਰੀਲ ਜਾਂ ਫਿਰ ਹੋਰ ਕਿਸੇ ਤਰ੍ਹਾਂ ਦਾ ਕੰਟੈਂਟ ਸ਼ੂਟ ਕਰਦਾ ਹੋਇਆ ਫੜਿਆ ਗਿਆ, ਤਾਂ ਉਸ ਉੱਤੇ ਜੁਰਮਾਨਾ ਲਗਾਇਆ ਜਾਵੇਗਾ। DMRC ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਮੈਟਰੋ ਨੂੰ ਸਿਰਫ ਆਵਾਜਾਈ ਲਈ ਹੀ ਵਰਤਣ ਅਤੇ ਬਾਕੀ ਯਾਤਰੀਆਂ ਦੀ ਸੁਵਿਧਾ ਦਾ ਵੀ ਖਿਆਲ ਰੱਖਣ। ਇਸ ਨਵੇਂ ਫੈਸਲੇ ਨਾਲ ਉਮੀਦ ਜਤਾਈ ਜਾ ਰਹੀ ਹੈ ਕਿ ਮੈਟਰੋ ਵਿੱਚ ਅਣਚਾਹੀ ਭੀੜ ਅਤੇ ਗਲਤ ਕੰਟੈਂਟ ਸ਼ੂਟ ਕਰਨ ਵਾਲੇ ਮਾਮਲਿਆਂ ਵਿੱਚ ਹੁਣ ਕਮੀ ਆਵੇਗੀ।